ਪ੍ਰਭੂ, ਹੇ ਧਰਤੀ ਦੀ ਪਾਲਣਾ ਕਰਨ ਵਾਲੇ, ਵੇਦਾਂ ਗ੍ਰੰਥਾਂ ਕਰਕੇ ਜਾਣਨੇ ਯੋਗ ਪ੍ਰਭੂ ਜੀ, ਔਰ ਤੁਸੀਂ ਢਾਕਨ ਢਾਕ ਔਰ ਢਕਣਾ ਕਰੋ, ਰਹਿਮਤ ਵਰਸਾਓ। ਮੋਹਿ ਅਪਰਾਧੀ, ਮੈਂ ਹਾਂ ਅਪਰਾਧੀ, ਪਾਪੀ ਨਹੀਂ ਕਿਹਾ, ਅਪਰਾਧੀ ਕਿਹਾ ਇੱਥੇ, ਅਪਰਾਧੀ। ਤੇ ਅਪਰਾਧ ਹੁੰਦੇ ਨੇ ਤਨ ਕਰਕੇ, ਮਨ ਕਰਕੇ ਪਾਪ ਹੁੰਦੇ ਨੇ, ਤਨ ਕਰਕੇ ਅਪਰਾਧ ਹੁੰਦੇ। ਮਹਾਰਾਜ, ਅਸੀਂ ਅਪਰਾਧ ਬਹੁਤ ਕੀਤੇ ਆ, ਮੋਹਿ ਅਪਰਾਧੀ, ਹੈ ਤਾਂ ਅਪਰਾਧੀ ਹਾਂ। ਮਹਾਰਾਜ, ਸਰਨ ਚਰਨ, ਤੇਰੇ ਚਰਨਾਂ ਦੀ ਸ਼ਰਨ ਵਿੱਚ ਆਇਆ ਹਾਂ। ਮਹਾਰਾਜ, ਆਪ ਢਾਕਨ ਢਾਕ, ਮਹਾਰਾਜ ਮੇਰੇ ਪਤ, ਮੇਰਾ ਪਰਦਾ ਢੱਕ, ਤੇਰੀ ਸ਼ਰਨ ਵਿੱਚ ਆਇਆ। ਤੇ ਜਦੋਂ ਇਸ ਤਰ੍ਹਾਂ ਮਹਾਰਾਜ ਅੱਗੇ ਤਰਲਾ ਲੈਂਦਾ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਸੱਚੋ ਸੱਚ ਦੱਸਦਾ ਹੈ ਨਾ ਮਹਾਰਾਜ ਕੋਲ ਆ ਕੇ। ਅਸੀਂ ਤਾਂ ਘਰ ਵਿੱਚ ਵੀ ਝੂਠ, ਬਾਹਰ ਵੀ ਝੂਠ, ਤੇ ਗੁਰੂ ਕੋਲ ਵੀ ਆ ਕੇ ਝੂਠ ਹੀ ਬੋਲਦੇ। ਬਹੁਤ ਤਾਦ ਅੰਦਰੋਂ ਵਿਰਲੇ ਨੇ ਜਿਹੜੇ ਗੁਰੂ ਕੋਲ ਕਹਿੰਦੇ, ਦਾਤਾ ਸਭ ਕੁਝ ਜਾਣਦਾ ਆ ਤੂੰ, ਮੈਂ ਅਵਗੁਣਾਂ ਨਾਲ ਭਰਿਆ ਹੋਇਆ ਆ, ਮਹਾਰਾਜ ਕਿਰਪਾ ਕਰ, ਮੇਰੇ ਵਿੱਚ ਗੁਣ ਕੋਈ ਨਹੀਂ, ਮਿਹਰ ਵਰਸਾ, ਤੇਰੀ ਸ਼ਰਨ ਆਇਆ ਆ, ਮੈਨੂੰ ਮਾਰਗ ਦੱਸ, ਮੈਂ ਇਸ ਜੁਮਲ ਦੇ ਵਿੱਚੋਂ ਨਿਕਲ ਸਕਾਂ।
ਮਹਾਰਾਜ ਕਹਿੰਦੇ ਫਿਰ ਪ੍ਰਭੂ ਉਹਨੂੰ ਢੰਗ ਤਰੀਕਾ ਦੱਸਦਾ, ਉਹਦੀ ਪੱਤ ਢੱਕਦਾ ਹੈ। ਮਹਾਰਾਜ ਕਹਿੰਦੇ ਪ੍ਰਭੂ ਰਹਿਮਤ ਜਦੋਂ ਵਰਸਾਉਂਦਾ ਹੈ, ਫਿਰ ਸੱਚੀ ਸਰਕਾਰ ਕਹਿੰਦੇ, ਪ੍ਰੇਮ ਪਟੋਲਾ ਤੈਸੈ ਦਿੱਤਾ, ਢੱਕਣ ਕੂ ਪਤ ਮੇਰੀ। ਪ੍ਰਭੂ ਪ੍ਰੇਮ ਦਾ ਪਟੋਲਾ, ਕੱਪੜਾ, ਵਸਤਰ ਦਿੰਦਾ ਹੈ, ਤੇ ਉਹ ਬਖਸ਼ਿਸ਼ ਰਹਿਮਤ ਰੂਪ ਜਦੋਂ ਵਸਤਰ ਦਿੰਦਾ ਹੈ ਨਾ, ਤੇ ਜਿਹੜਾ ਪ੍ਰਾਪਤ ਕਰਦਾ ਅੱਗੋਂ ਪ੍ਰਾਪਤ ਪ੍ਰਮਾਤਮਾ ਤੋਂ ਦਾਤ ਬਖਸ਼ਿਸ਼ ਪ੍ਰਾਪਤ ਕਰਦਾ ਹੈ।
ਇਹ ਸਤਿਗੁਰੂ ਨੇ ਜਗਿਆਸੂ ਦੇ ਮੁਖ ਵਿੱਚ ਪਾ ਕੇ ਬਚਨ ਕਹੇ ਕਿ ਪ੍ਰਭੂ ਤੋਂ ਦਾਤ ਮਿਲੀ, ਬਖਸ਼ਿਸ਼ ਮਿਲੀ, ਰਹਿਮਤ ਮਿਲੀ, ਤੇ ਉਹ ਪ੍ਰਭੂ ਦੇ ਹਜ਼ੂਰ ਅਰਜ਼ੋਈ ਕਰਦਾ, ਪ੍ਰਭੂ ਇਹ ਪ੍ਰੇਮ ਦਾ ਕੱਪੜਾ ਤੂੰ ਦਿੱਤਾ ਹੈ, ਕਾਹਦੇ ਲਈ? ਢਾਕਨ ਕੂ ਪਤ ਮੇਰੀ, ਮੇਰੀ ਇੱਜ਼ਤ ਪੱਤ ਜਿਹੜੀ ਨਗੇਜ ਹੋ ਰਹੀ ਹੈ ਨਾ ਸੰਸਾਰ ਵਿੱਚ, ਮਹਾਰਾਜ ਉਹਨੂੰ ਢੱਕਣ ਵਾਸਤੇ। ਕਿਹਾ ਸੀ ਨਾ, ਢਾਕਨ ਢਾਕ ਗੋਬਿੰਦ ਗੁਰ ਮੇਰੇ, ਮੇਰਾ ਪਰਦਾ ਢੱਕੋ। ਤੇ ਫਿਰ ਉਹਨੇ ਪ੍ਰਭੂ ਨੇ ਉਹ ਪ੍ਰੇਮ ਦਾ ਵਸਤਰ ਦਿੱਤਾ।
ਜਿੰਨੇ ਮਰਜ਼ੀ ਤੇਰੇ ਵਿੱਚ ਔਗਣ ਨੇ, ਗੁਨਾਹ ਨੇ, ਗੁਸਤਾਖੀਆਂ ਕਰ ਲਈਆਂ ਨੇ, ਪਰ ਤੈਨੂੰ ਆਪਣੇ ਅਵਗੁਣਾਂ ਦਾ, ਆਪਣੇ ਛਿਦਰਾਂ ਦਾ ਪਤਾ ਲੱਗ ਗਿਆ ਹੈ। ਮਹਾਰਾਜ ਕਹਿੰਦੇ ਗੁਰੂ ਕੋਲ ਆ ਤੇ ਨਾਮ ਜਪ ਪ੍ਰੇਮ ਦੇ ਨਾਲ, ਪ੍ਰਭੂ ਤੇਰਾ ਪਰਦਾ ਢੱਕ ਲਵੇਗਾ, ਤੇਰਾ ਔਗਣ ਨਹੀਂ, ਤੇਰੀ ਬੰਦਗੀ ਕਰਕੇ ਲੋਕ ਤੈਨੂੰ ਜਾਣਨ ਲੱਗ ਪੈਣਗੇ, ਔਗਣਾਂ ਕਰਕੇ ਨਹੀਂ। ਫਿਰ ਤੇਰੇ ਔਗਣ ਨਹੀਂ ਕੋਈ ਉਭਾਰੇਗਾ। ਪ੍ਰਭੂ ਵੱਲ ਨੂੰ ਤੁਰੇਗਾ, ਪ੍ਰਭੂ ਦਾ ਭਗਤ ਕਹਿਲਾਏਗਾ। ਪ੍ਰਭੂ ਕੋਲ ਆ, ਪ੍ਰੇਮ ਪਟੋਲਾ ਤੈਸੈ ਦਿੱਤਾ ਢੱਕਣ ਕੂ ਪਤ ਮੇਰੀ। ਮਹਾਰਾਜ ਮੇਰੀ ਇੱਜ਼ਤ ਢੱਕਣ ਵਾਸਤੇ, ਮੇਰੀ ਪੱਤ ਢੱਕਣ ਵਾਸਤੇ, ਇੱਜ਼ਤ ਨੂੰ ਬਰਕਰਾਰ ਰੱਖਣ ਵਾਸਤੇ, ਇੱਜ਼ਤ ਰੁਲ ਨਾ ਜਾਵੇ। ਦਾਨਾ ਬੀਨਾ ਸਾਈ ਮਹਿੰਡਾ, ਬੜਾ ਸਿਆਣਾ, ਬੜਾ ਦਾਨਾ ਮੇਰਾ ਮਾਲਕ, ਨਾਨਕ ਸਾਰ ਨਾ ਜਾਣਾ ਤੇਰੀ। ਮਹਾਰਾਜ ਤੂੰ ਤਾਂ ਸਾਡੀ ਇੱਜ਼ਤ ਰੱਖਦਾ ਹੈ, ਪੱਤ ਢੱਕਦਾ ਹੈ, ਨਾਗੇਜ਼ ਹੋਣ ਤੋਂ ਬਚਾਉਣਾ ਹੈ। ਤੇ ਸੱਚੇ ਪਾਤਸ਼ਾਹ ਅਸੀਂ ਤੇਰੀ ਸਾਰ ਹੀ ਨਹੀਂ ਜਾਣਦੇ, ਸਾਨੂੰ ਕੋਈ ਪਤਾ ਨਹੀਂ ਗੁਰੂ ਕੈਸਾ, ਗੁਰੂ ਨੂੰ ਮਨਾਉਣਾ ਕਿਵੇਂ, ਗੁਰੂ ਨੂੰ ਧਿਆਉਣਾ ਕਿਵੇਂ, ਗੁਰੂ ਕੋਲ ਆਉਣਾ ਕਿਵੇਂ, ਗੁਰੂ ਨੂੰ ਮਨਾਉਣਾ ਕਿਵੇਂ, ਕੋਈ ਪਤਾ ਨਹੀਂ। ਸਾਨੂੰ ਰਿਸ਼ਤੇਦਾਰ ਮਨਾਉਣ ਦਾ ਪਤਾ, ਦੋਸਤ ਮਿੱਤਰ ਮਨਾਉਣ ਦਾ ਪਤਾ, ਪਰ ਗੁਰੂ ਨੂੰ ਮਨਾਉਣ ਦਾ ਨਹੀਂ ਪਤਾ ਕਿ ਗੁਰੂ ਨਾ ਰੁੱਸ ਜਾਏ, ਗੁਰੂ ਵੱਲ ਨੂੰ ਤੁਰੀਏ, ਜੁੜੀਏ, ਉਹ ਨਹੀਂ ਪਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵਾਹਿਗੁਰੂ ਤੂੰ ਮੇਰੀ ਇੱਜ਼ਤ ਰੱਖੀ। ਕਈ ਵਾਰ ਨਾ ਆਪਣੀ ਜ਼ਿੰਦਗੀ 'ਚ ਐਸਾ ਕਾਂਡ ਹੁੰਦਾ ਹੈ ਤੇ ਆਪਾਂ ਕਹਿੰਦੇ ਮਹਾਰਾਜ ਬਚਾ ਲਵੀਂ, ਤੇ ਜਦੋਂ ਬਚਾ ਲੈਂਦਾ ਨਾ ਤੇ ਅੰਦਰੋਂ ਕੰਬੇ ਹੁੰਦੇ ਵੀ ਮਰਦੇ ਮਰਦੇ ਬਚੇ। ਇੱਜ਼ਤ ਆਬਰੂ ਜਿਹੜੀ ਸੰਸਾਰ ਵਿੱਚ ਔਰ ਖਰਾਬ ਹੁੰਦੀ ਹੁੰਦੀ ਰਹਿ ਗਈ, ਤੇ ਤੋਬਾ ਤੋਬਾ ਕਰਨੀ, ਅੱਜ ਤਾਂ ਮਹਾਰਾਜ ਨੇ ਬਚਾ ਲਿਆ, ਅੱਜ ਤਾਂ ਰੱਬ ਨੇ ਹੀ ਰੱਖ ਲਿਆ। ਉਦੋਂ ਤਾਂ ਰੱਬ ਨੇ ਰੱਖ ਲਿਆ ਕਹਿੰਦੇ, ਤੇ ਭੌਂਕੇ ਕਾਰਜ ਉਹੀ ਫੇਰ ਕੀਤੀ ਜਾਂਦੇ, ਰੱਬ ਵੱਲ ਨੂੰ ਨਹੀਂ ਤੁਰਦੇ। ਮਹਾਰਾਜ ਸਾਹਿਬ ਕਹਿੰਦੇ ਉਹ ਫਿਰ ਰੱਬ ਨੂੰ ਯਾਦ ਕਰਦਾ ਹੈ, ਜਿਹਦੀ ਪੱਤ ਪ੍ਰਭੂ ਰੱਖਦਾ ਹੈ, ਤੇ ਰੱਖਦਾ ਉਹਦੀ ਜਿਹੜਾ ਕਿ ਜੋਦੜੀਆਂ ਕਰਦਾ ਹੈ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ। ਮਹਾਰਾਜ ਮੇਰੇ ਵਿੱਚ ਗੁਣ ਕੋਈ ਨਹੀਂ, ਔਗਣਿਆਰਾ ਆ, ਔਗਣਾਂ ਨਾਲ ਭਰਿਆ ਆ। ਸੱਚੀ ਸਰਕਾਰ ਰੱਖ ਲਿਆ ਸੰਤਨ ਕਾ ਸਦਕਾ, ਸਤ ਸੰਗੀਆਂ ਨਾਲ ਮਿਲ ਕੇ, ਸਤ ਪੁਰਸ਼ਾਂ ਨਾਲ ਜਿਹੜਾ ਮਿਲ ਕੇ ਬੈਠਿਆ, ਸਤ ਸੰਗਤ ਕੀਤੀ ਔਰ ਉਹਨਾਂ ਨਾਲ ਮਿਲ ਕੇ ਅੰਦਰ ਦੇ ਪੁਰਨੇ ਕਾਮਨਾਵਾਂ ਦਾ ਅੰਤ ਕੀਤਾ। ਮਹਾਰਾਜ ਉਹਦੇ ਸਦਕਾ, ਉਹਦੇ ਕਾਰਨ ਤੁਸੀਂ ਰੱਖ ਲਿਆ, ਮੈਨੂੰ ਬਚਾ ਲੈਣਾ ਕੀਤਾ। ਸਤਿਗੁਰ ਢਾਕ ਲਿਆ, ਮੋਹਿ ਪਾਪੀ ਪੜਦਾ। ਮਹਾਰਾਜ ਮੈਂ ਪਾਪੀ ਸਾਂ, ਜਿੱਥੇ ਅਪਰਾਧੀ ਆ ਨਾ, ਬਾਹਰੋਂ ਅਪਰਾਧ ਹੁੰਦਾ ਹੈ, ਮਨ ਅੰਦਰ ਜੋ ਚਿਤਵਿਆ ਹੈ, ਮਨ ਅੰਦਰ ਚਿਤਵਿਆ ਹੈ, ਮੈਂ ਕਿਸੇ ਦਾ ਜਾਨੀ ਨੁਕਸਾਨ ਕਰਨਾ ਹੈ, ਉਹਨੂੰ ਮਾਰ ਦਿੱਤਾ ਹੈ, ਅਪਰਾਧ ਹੋ ਗਿਆ ਹੈ। ਔਰ ਮਨ ਅੰਦਰ ਚਿਤਵਿਆ ਹੈ, ਮੈਂ ਕਿਸੇ ਦਾ ਔਰ ਜਿਹੜਾ ਹੈ ਧਨ ਦਾ ਨੁਕਸਾਨ ਕਰਨਾ ਹੈ, ਧਨ ਲੁੱਟਣਾ ਹੈ, ਔਰ ਉਹ ਲੁੱਟ ਲਿਆ ਹੈ, ਇਹ ਅਪਰਾਧ ਹੋ ਗਿਆ ਹੈ। ਮਨ ਅੰਦਰ ਜਿਹੜਾ ਚਿਤਵਿਆ ਹੈ ਕਿ ਮੈਂ ਕਿਸੇ ਦੀ ਆਬਰੂ ਲੁੱਟਣੀ ਹੈ, ਇੱਜ਼ਤ ਲੁੱਟਣੀ ਹੈ, ਤੇ ਉਹ ਜਿਹੜਾ ਬਾਹਰ ਜਦੋਂ ਲੁੱਟ ਲਈ ਉਦੋਂ ਅਪਰਾਧ ਹੋ ਗਿਆ। ਜਿੰਨਾ ਚਿਰ ਤਿੰਨੇ ਗੱਲਾਂ ਮਨ ਵਿੱਚ ਨੇ ਓਨਾ ਚਿਰ ਪਾਪ ਏ, ਜਦੋਂ ਬਾਹਰ ਪੂਰਤੀ ਕਰਤੀ ਉਦੋਂ ਅਪਰਾਧ ਏ। ਇਹਨਾਂ ਤਿੰਨਾਂ ਜਗਾਵਾਂ ਤੇ ਹੀ ਮਨੁੱਖ ਡਰਦਾ ਹੈ, ਤਿੰਨਾਂ ਜਗਾਵਾਂ ਦਾ ਹੀ ਡਰ ਏ। ਇੱਥੇ ਜਾਨ ਦਾ ਡਰ ਆ, ਮਾਲ ਦਾ ਡਰ ਆ, ਤੇ ਔਰ ਜਿਹੜਾ ਇੱਜ਼ਤ ਦਾ ਡਰ ਏ। ਚੌਥਾ ਡਰ ਕੋਈ ਨਹੀਂ। ਲੁੱਟੀ ਇੱਜ਼ਤ ਜਾਂਦੀ ਏ, ਲੁੱਟਿਆ ਧਨ ਜਾਂਦਾ ਹੈ, ਔਰ ਜਿਹੜਾ ਨਸ਼ਟ ਕੀਤਾ ਮਾਰਿਆ ਤਨ ਨੂੰ ਜਾਂਦਾ ਹੈ, ਸਰੀਰ ਕਰਕੇ। ਔਰ ਜਾਨ ਦਾ ਡਰ, ਮਾਲ ਦਾ ਡਰ, ਇੱਜ਼ਤ ਦਾ ਡਰ ਏ, ਤਿੰਨੋਂ ਡਰ ਨੇ। ਜਿੰਨਾ ਚਿਰ ਇਹਨਾਂ ਚੋਂ ਇੱਕ ਨੂੰ ਵੀ ਖਤਮ ਕਰਨ ਦਾ, ਬਰਬਾਦ ਕਰਨ ਦੀ ਚਿਤਵਣੀ ਹੈ, ਉਹ ਪਾਪ ਹੈ। ਜਦੋਂ ਬਾਹਰ ਕਰਤਾ ਉਦੋਂ ਅਪਰਾਧ ਹੈ। ਮਹਾਰਾਜ ਮਨ ਅੰਦਰ ਵੀ ਚਿਤਵਿਆ ਸੀ, ਤੇਰੇ ਸਤ ਸੰਗੀਆਂ ਨਾਲ ਮਿਲੇ ਆ ਤੇ ਆਪ ਨੇ ਕਿਰਪਾ ਕੀਤੀ, ਢਾਕ ਲਿਆ ਮੋਹਿ ਪਾਪੀ ਪੜਦਾ, ਮੇਰੇ ਵਰਗੇ ਪਾਪੀ ਦਾ ਵੀ ਤੂੰ ਪਰਦਾ ਢੱਕ ਲਿਆ ਔਰ ਪਾਪੀ ਨੂੰ ਵੀ ਬਚਾ ਲੈਣਾ ਕੀਤਾ, ਬਖਸ਼ ਲੈਣਾ ਕੀਤਾ। ਢਾਕਣ ਹਾਰੇ ਪ੍ਰਭੂ ਹਮਾਰੇ, ਪਰਦੇ ਢੱਕਣ ਵਾਲੇ ਮੇਰੇ ਪ੍ਰਭੂ ਮਹਾਰਾਜ ਨੇ। ਜੀ ਪ੍ਰਾਣ ਸੁਖ ਦਾਤੇ, ਔਰ ਜਿੰਦ ਦੇ ਜੀਓ ਦੇ ਤੇ ਸੁਖ ਦੇਣ ਵਾਲੇ ਪ੍ਰਾਣਾਂ ਦੇ ਪਤੀ ਪਰਮਾਤਮਾ ਵਾਹਿਗੁਰੂ, ਅਬਿਨਾਸੀ ਅਬਗਤ ਸੁਆਮੀ ਪੂਰਨ ਪੁਰਖ ਬੇਦਾਤੇ, ਹੇ ਫਲ ਵਰਦਾਤੇ ਵਾਹਿਗੁਰੂ, ਤੂੰ ਸਾਡੀ ਰਖਵਾਲੀ ਕੀਤੀ, ਬਚਾ ਲਿਆ, ਸਾਡੀ ਪਤ ਰੱਖ ਲਈ। ਹਰਜੂ ਰਾਖ ਲਿਓ ਪਤ ਮੇਰੀ, ਹੇ ਪ੍ਰਭੂ ਮੇਰੀ ਪਤ ਰੱਖ ਲਓ। ਪਤ ਰਾਖੀ ਗੁਰ ਪਾਰ ਬ੍ਰਹਮ, ਤਜ ਪਰਪੰਚ ਮੋਹ ਬੇਕਾਰ। ਔਰ ਪਤ ਇੱਜ਼ਤ ਰੱਖਣਾ ਕੀਤੀ, ਬਚਾਈ, ਬਰਕਰਾਰ ਰੱਖੀ, ਪਾਪਾਂ ਪੁੰਨਾਂ ਤੋਂ ਪਰੇ ਸ਼ੁੱਧ ਬ੍ਰਹਮ ਵਾਹਿਗੁਰੂ ਜੀ ਨੇ। ਤੇ ਮਹਾਰਾਜ ਕਹਿੰਦੇ ਹੁਣ ਤਜ ਪਰਪੰਚ, ਸੰਸਾਰ ਦਾ ਝੂੜ ਤੂਫਾਨ ਕੂੜ ਕਬਾੜ ਮੋਹ ਵਿਕਾਰ ਆਦ ਦੁਰਾਚਾਰ, ਇਹਨੂੰ ਛੱਡ ਦੇ, ਤਾਂ ਪ੍ਰਭੂ ਨਾਲ ਜੁੜੇਗਾ। ਔਰ ਸੱਜਣਾ ਜੀਵਨ ਇਹੋ ਜਿਹਾ ਹੋ ਜਾਵੇ, ਇੰਨਾ ਪਵਿੱਤਰ ਹੋ ਜਾਵੇ ਕਿ ਪਰਮਾਤਮਾ ਤੇਰੇ ਮਗਰ ਮਗਰ ਫਿਰੇ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਕਬੀਰ ਮਨ ਨਿਰਮਲ ਭਇਆ। ਜਪਦਿਆਂ ਜੁੜਦਿਆਂ ਹੁਣ ਮਨ ਪਵਿੱਤਰ ਹੋ ਗਿਆ, ਐ ਸ਼ੁੱਧ ਹੋ ਗਿਆ। ਜੈਸਾ ਗੰਗਾ ਨੀਰ, ਜਿਵੇਂ ਸਨਾਤਨੀ ਮਤ ਅੰਦਰ ਗੰਗਾ ਦੇ ਪਾਣੀ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ ਹੈ। ਤੇਰਾ ਮਨ ਪਵਿੱਤਰ ਹੋ ਗਿਆ ਤੇ ਸੱਜਣਾ ਗੰਗਾ ਦਾ ਪਾਣੀ ਚੁੱਕ ਕੇ ਤੁਰਿਆ ਫਿਰੇ, ਰੱਬ ਨਹੀਂ ਉਹ ਪਿੱਛੇ ਆਉਂਦਾ। ਪਰ ਜੇ ਤੇਰਾ ਮਨ ਪਵਿੱਤਰ ਹੋ ਗਿਆ ਨਾ, ਸ਼ੁੱਧ ਹੋ ਗਿਆ, ਮੈਲ ਉਹਦੇ ਵਿੱਚ ਨਾ ਰਹੀ, ਤੇ ਮਹਾਰਾਜ ਕਬੀਰ ਸਾਹਿਬ ਕਹਿੰਦੇ ਫਿਰ ਪਾਛੇ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਤੇਰੇ ਪਿੱਛੇ ਪਿੱਛੇ ਰੱਬ ਤੁਰਿਆ ਫਿਰੇਗਾ, ਆਵਾਜ਼ਾਂ ਮਾਰਦਾ ਫਿਰੇਗਾ। ਜਿਵੇਂ ਛੋਟੇ ਜਿਹੇ ਬੱਚੇ ਨੂੰ ਬਾਪ ਆਵਾਜ਼ਾਂ ਮਾਰਦਾ ਫਿਰਦਾ ਨਾ, ਮੇਰਾ ਲਾਡਲਾ ਪੁੱਤ ਕਿੱਥੇ ਆ, ਕਿੱਧਰ ਨੂੰ ਗਿਆ ਹੈ। ਬੱਚਾ ਖੇਡਦਾ ਹੋਇਆ ਖੁਸ਼ੀ ਵਿੱਚ ਕਿਸੇ ਖੂੰਜੇ ਜਾ ਲੱਗਦਾ ਹੈ, ਪਰ ਬਾਪ ਆਵਾਜ਼ਾਂ ਮਾਰਦਾ ਕਦੇ ਇਸ ਖੂੰਜੇ 'ਚ, ਕਦੇ ਉਸ ਖੂੰਜੇ 'ਚ, ਕਦੇ ਇਸ ਕਮਰੇ 'ਚ, ਕਦੇ ਉਸ ਕਮਰੇ 'ਚ। ਮਹਾਰਾਜ ਕਹਿੰਦੇ ਰੱਬ ਆਵਾਜ਼ਾਂ ਮਾਰੇਗਾ, ਰੱਬ ਤੈਨੂੰ ਬੁਲਾਵੇਗਾ, ਆਵਾਜ਼ਾਂ ਮਾਰੇਗਾ। ਜਦੋਂ ਅੰਦਰੋਂ ਮਨ ਦੀ ਪਵਿੱਤਰਤਾ ਹੋ ਗਈ। ਸੰਖੇਪ ਕਰਾਂ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜੋ ਜੋ ਕੀਨੋ ਸੋ ਤੁਮ ਜਾਣਿਓ ਪੇਖਿਓ। ਹੇ ਮੇਰੇ ਵਾਹਿਗੁਰੂ ਜੀ, ਜੋ ਜੋ ਅਸੀਂ ਜੀਵਾਂ ਨੇ ਕੀਤਾ ਜੀਵਨ ਅੰਦਰ, ਸੰਸਾਰ ਵਿੱਚ, ਪਰਿਵਾਰ ਵਿੱਚ, ਕਾਰੋਬਾਰ ਵਿੱਚ, ਮਨੁੱਖ ਤੋਂ ਮਨੁੱਖ ਲੁਕਾ ਸਕਦਾ ਹੈ, ਪਰਦਾ ਪਾ ਸਕਦਾ ਹੈ, ਕਿਉਂਕਿ ਇਹਦੀ ਨਜ਼ਰ ਕੁਝ ਸੀਮਾ ਤੱਕ ਜਾਂਦੀ, ਹੱਦ ਤੱਕ ਜਾਂਦੀ ਏ, ਇਹ ਛੁਪਾ ਲਵੇਗਾ, ਪਰ ਪਰਮਾਤਮਾ ਤੋਂ ਨਹੀਂ ਛੁਪਾਵੇਗਾ। ਪਰਮਾਤਮਾ ਦੇ ਅੰਦਰ ਬੈਠਦਾ ਹੈ, ਪਰਮਾਤਮਾ ਹਰ ਵਕਤ ਇਹਨੂੰ ਸੁਣਦਾ ਹੈ, ਹਰ ਵਕਤ ਇਹਨੂੰ ਵੇਖਦਾ ਹੈ। ਪ੍ਰਭੂ ਇਸ ਕਰਕੇ ਜੋ ਜੋ ਅਸੀਂ ਕੀਤਾ ਤੂੰ ਜਾਣਿਆ, ਜੋ ਅਸੀਂ ਕੀਤਾ ਤੇ ਪੇਖਿਓ, ਤੂੰ ਆਪ ਵੇਖਣਾ ਕੀਤਾ। ਠੌਰ ਨਾਹੀ ਕਛ ਢੀਠ ਮੁਕਰਨ। ਮਹਾਰਾਜ ਸਾਡੇ ਕਰਮ ਇਹੋ ਜਿਹੇ ਨੇ, ਸਾਨੂੰ ਤਾਂ ਟਿਕਾਣਾ ਹੀ ਨਹੀਂ ਮਿਲ ਸਕਦਾ। ਅਸੀਂ ਬੜੇ ਢੀਠਤਾਈ ਦੇ ਨਾਲ ਕਰਮ ਕੀਤੇ ਨੇ ਤੇ ਮਹਾਰਾਜ ਕਿਵੇਂ ਹੁਣ ਨਿਰਲੱਜ ਹਾਂ, ਕਿਵੇਂ ਤੇਰੇ ਤੋਂ ਮੁੱਕਰ ਸਕਦੇ ਹਾਂ? ਕਿਉਂਕਿ ਜਿਹਨੇ ਵੇਖਿਆ ਹੋਵੇ ਤੇ ਸੁਣਿਆ ਹੋਵੇ, ਚਸ਼ਮਦੀਦ ਗਵਾਹ ਹੋਵੇ ਤੇ ਗੱਲਾਂ ਸੁਣੀਆਂ ਹੋਣ, ਉਹਦੇ ਤੋਂ ਬੰਦਾ ਕਦੇ ਵੀ ਮੁੱਕਰ ਨਹੀਂ ਸਕਦਾ। ਮਹਾਰਾਜ ਤੂੰ ਸਦ ਸੁਣਦਾ, ਸਦ ਵੇਖਦਾ, ਕਿਉਂ ਮੁੱਕਰ ਪਾਇਆ ਜਾਏ? ਕਿਵੇਂ ਮੁੱਕਰਾਂਗੇ? ਬੜ ਪ੍ਰਤਾਪ ਸੁਣਿਓ ਪ੍ਰਭ ਤੁਮਰੋ, ਹੇ ਪ੍ਰਭੂ ਜੀ, ਤੁਹਾਡਾ ਵੱਡਾ ਤੇਜ ਪ੍ਰਤਾਪ ਸੁਣਿਆ, ਬੜੀ ਤੁਹਾਡੀ ਉਪਮਾ, ਬੜੀ ਤੁਹਾਡੀ ਸੋਭਾ ਸੁਣਨਾ ਕੀਤੀ ਏ। ਕੋਟ ਅਘਾ ਤੇਰੋ ਨਾਮ ਹਰਣ, ਤੇਰੀ ਉਪਮਾ ਤੇਜ ਪ੍ਰਤਾਪ ਇਹ ਸੁਣਿਆ ਮੇਰੇ ਮਾਲਕ ਜੀ, ਵਾਹਿਗੁਰੂ ਜੀ, ਕਿ ਤੁਹਾਡਾ ਜਿਹੜਾ ਨਾਮ ਹੈ ਨਾ, ਇਹ ਕਰੋੜਾਂ ਪਾਪਾਂ ਨੂੰ ਨਾਸ਼ ਕਰ ਦਿੰਦਾ ਆ, ਕਰੋੜਾਂ ਪਾਪਾਂ ਨੂੰ। ਮਹਾਰਾਜ ਸੱਚੇ ਪਾਤਸ਼ਾਹ, ਤੁਹਾਡਾ ਨਾਮ ਕਰੋੜਾਂ ਪਾਪਾਂ ਦੇ ਨਾਸ਼ਕ ਹੈ ਤੇ ਉਹਨਾਂ ਦਾ ਖਾਤਮਾ ਕਰ ਦਿੰਦਾ ਆ ਨਾਮ ਜਿਹੜਾ ਤੁਹਾਡਾ ਆ। ਹਮਰੋ ਸੁਹਾਉ ਸਦਾ ਸਦ ਭੁੱਲਣ, ਤੁਮਰੋ ਬਿਰਦ ਪਤਤ ਉਧਰਨ। ਮੇਰੇ ਵਾਹਿਗੁਰੂ ਜੀ, ਸਾਡਾ ਜੀਵਾਂ ਦਾ ਸੁਭਾਅ ਬਣ ਗਿਆ ਹੈ ਕਿ ਅਸੀਂ ਭੁੱਲਦੇ ਹਾਂ, ਖਿਨ ਖਿਨ ਭੁੱਲਣ ਹਾਰ। ਮਹਾਰਾਜ ਅਸੀਂ ਭੁੱਲਣ ਵਾਲੇ ਹਾਂ ਤੇ ਪਿਤਾ ਸਮਝਾਵੇਂਗੇ, ਤੁਸੀਂ ਸੂਝ ਬਖਸ਼ਦੇ ਹੋ। ਮਹਾਰਾਜ ਅਸੀਂ ਭੁੱਲਦੇ ਹਾਂ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਤੂੰ ਨਹੀਂ ਭੁੱਲਦਾ ਮਹਾਰਾਜ। ਹਮਰੋ ਸੁਹਾਉ ਸਦਾ ਸਦ ਭੁੱਲਣ, ਸਾਡਾ ਸੁਭਾਅ ਹੈ ਜੀਵਾਂ ਦਾ ਬਣਿਆ ਹੋਇਆ ਕਿ ਅਸੀਂ ਥਾਂ ਥਾਂ ਤੇ ਭੁੱਲ ਜਾਂਦੇ ਹਾਂ। ਪਰਮਾਤਮਾ ਤੇਰੇ ਤੋਂ ਦਾਤ ਇਧਰੋਂ ਪ੍ਰਾਪਤ ਕਰਦੇ ਹਾਂ ਤੇ ਮੂੰਹ ਘੁਮਾਉਣੇ ਆ, ਦੂਜੇ ਪਾਸੇ ਤੈਨੂੰ ਭੁੱਲ ਜਾਂਦੇ। ਸਾਨੂੰ ਨਿਰੰਕਾਰ ਨਹੀਂ ਨਜ਼ਰ ਆਉਂਦਾ, ਫਿਰ ਸਾਨੂੰ ਪਰਿਵਾਰ, ਸੰਸਾਰ, ਕਾਰੋਬਾਰ ਨਜ਼ਰ ਆਉਂਦਾ ਹੈ। ਤੇ ਦੇਣ ਵਾਲਾ ਦਾਤਾ ਜਿਹੜਾ ਹੈ ਨਾ, ਪਰਿਵਾਰ ਵਿੱਚ, ਕਾਰੋਬਾਰ ਵਿੱਚ, ਸੰਸਾਰ ਵਿੱਚ ਖੁਸ਼ੀਆਂ ਦੇ ਖੇੜੇ, ਉਹਨੂੰ ਅਸੀਂ ਭੁੱਲ ਜਾਂਦੇ ਹਾਂ। ਮਹਾਰਾਜ ਤੁਮਰੋ ਬਿਰਦ ਪਤਤ ਉਧਰਨ, ਤੁਹਾਡਾ ਧਰਮ, ਤੁਹਾਡਾ ਫਰਜ਼ ਔਰ ਤੁਹਾਡਾ ਸੁਭਾਵ ਜਿਹੜਾ ਮਹਾਰਾਜ ਪਾਪੀਆਂ ਨੂੰ ਤਾਰਨ ਵਾਲਾ ਹੈ, ਪਾਪੀਆਂ ਦਾ ਪਾਰ ਉਤਾਰਾ ਕਰਨ ਵਾਲਾ ਹੈ। ਤੁਸੀਂ ਪਾਪੀਆਂ ਨੂੰ ਬਖਸ਼ ਦਿੰਦੇ ਹੋ, ਪਾਪੀਆਂ ਨੂੰ ਗਲ ਨਾਲ ਲਾਉਣੇ ਹੋ। ਭਗਤ ਸਾਹਿਬ ਕਹਿੰਦੇ, ਜੋ ਪੈ ਹਮ ਨਾ ਪਾਪ ਕਰੰਤਾ ਅਹ ਅਨੰਤਾ, ਪਤਤ ਪਾਵਨ ਨਾਮ ਕੈਸੇ ਹੁੰਤਾ। ਵਾਹਿਗੁਰੂ ਤੂੰ ਸਾਨੂੰ ਪਾਪੀਆਂ ਨੂੰ ਗਲ ਨਾਲ ਲਾਇਆ, ਸਾਡੇ ਪਾਪਾਂ ਨੂੰ ਮੁਆਫ ਕਰ ਦਿੱਤਾ, ਪਾਪਾਂ ਦਾ ਨਾਸ਼ ਕਰ ਦਿੱਤਾ। ਤੇ ਮਹਾਰਾਜ ਫਿਰ ਇੱਕ ਪਾਪੀਆਂ ਨੇ, ਅਸੀਂ ਸਾਰਿਆਂ ਪਾਪੀਆਂ ਨੇ ਮਿਲ ਕੇ ਤੇਰਾ ਇੱਕ ਨਾਮ ਰੱਖਿਆ, ਓਏ ਪਤਤ ਪਾਵਨ। ਜੇ ਤੂੰ ਪਾਪੀਆਂ ਨੂੰ ਨਾ ਬਖਸ਼ਦਾ, ਮੁਆਫ ਨਾ ਕਰਦਾ, ਗਲ ਨਾਲ ਨਾ ਲਾਉਂਦਾ, ਭਗਤ ਵਛਲ ਸੈਂ, ਦਿਆਲੂ ਸੈਂ, ਕਿਰਪਾਲੂ ਸੈਂ ਪਹਿਲਾਂ, ਮਹਾਰਾਜ ਫਿਰ ਤੈਨੂੰ ਪਤਤ ਪਾਵਨ ਕਿਸੇ ਨੇ ਨਹੀਂ ਸੀ ਕਹਿਣਾ। ਜਿੱਦਣ ਤੂੰ ਪਾਪੀਆਂ ਨੂੰ ਬਖਸ਼ਿਆ, ਪਾਪ ਨਾਸ਼ ਕੀਤੇ ਮੇਰੇ ਦਾਤਿਆ, ਉਸ ਦਿਨ ਔਰ ਪਾਪੀਆਂ ਨੇ ਤੇਰਾ ਇੱਕ ਨਾਮ ਰੱਖ ਦਿੱਤਾ। ਮਹਾਰਾਜ ਕਹਿੰਦੇ ਉਹਦੀ ਸ਼ਰਨ ਆਓ, ਬਖਸ਼ਦਾ ਹੈ। ਘੋਰ ਦੁਖਿਅੰ ਅਨਕ ਹਤਿਅੰ ਜਨਮ ਦਰਿਦਰੰ ਮਹਾਬਖਿਆਦੰ ਮੇਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੀ ਪਾਵਕ ਕਾਸਟ ਭਸਮੰ ਕਰੋਤ। ਜਿਵੇਂ ਮਨਾ ਮੂਹੇ ਲੱਕੜਾਂ ਨੂੰ ਇੱਕ ਚਿੰਗਾੜੀ ਜਿਹੜੀ ਆ ਨਾ ਅਗਨੀ ਦੀ ਬਹੁਤ ਸਾੜ ਕੇ ਸੁਆਹ ਕਰ ਦਿੰਦੀ ਆ। ਸੱਜਣਾ, ਨਾਮ ਅੰਦਰ ਟਿਕ ਜਾਵੇ, ਪਾਪਾਂ ਦਾ ਵਿਨਾਸ਼ ਕਰ ਦਿੰਦਾ ਆ। ਜਿਵੇਂ ਅੱਗ ਲੱਕੜਾਂ ਦਾ ਨਾਸ਼ ਕਰ ਦਿੰਦੀ, ਸੁਆਹ ਬਣਾ ਦਿੰਦੀ ਏ, ਵਾਹਿਗੁਰੂ ਦੇ ਨਾਮ ਦਾ ਜਾਪ ਪਾਪਾਂ ਨੂੰ ਨਾਸ਼ ਕਰ ਦਿੰਦਾ ਹੈ ਜੀਵਨ ਵਿੱਚੋਂ। ਜਾਪ ਜਪ ਵਾਹਿਗੁਰੂ, ਤੇਰਾ ਫਰਜ਼ ਹੈ, ਤੇਰਾ ਧਰਮ ਹੈ, ਤੂੰ ਪਾਪੀਆਂ ਨੂੰ ਬਚਾ ਲੈਣਾ, ਗਲ ਨਾਲ ਲਾਉਣਾ ਹੈ। ਕਰੁਣਾ ਮੈਂ ਕਿਰਪਾਲ ਕਿਰਪਾ ਨਿਧ, ਹੇ ਕਿਰਪਾ ਦੇ ਘਰ ਕਿਰਪਾ ਕਰਨ ਵਾਲੇ ਸਤਿਗੁਰੂ, ਕਿਰਪਾ ਸਰੂਪ ਸਤਿਗੁਰੂ, ਕਿਰਪਾਲੂ ਰਹਿਮ ਦਿਲ ਵਾਲੇ ਦਾਤਾ ਸਾਹਿਬ, ਨਿਧੀਆਂ ਦੇ ਖਜ਼ਾਨੇ ਸਤਿਗੁਰੂ ਜੀ, ਆਪ ਕਿਰਪਾ ਕਰੋ। ਜੀਵਨ ਪਦ, ਜੀਵਨ ਦਾ ਪਦ, ਮੁਰਾਤਬਾ, ਪਦਵੀ ਜਿਹੜੀ ਆ, ਇਸ ਲੇਖੇ ਲੱਗੇ ਨਾਨਕ ਹਰ ਦਰਸ਼ਨ। ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਅਖੀਰਲੀ ਤੁਕ ਵਿੱਚ ਮਹਾਰਾਜ ਕਹਿੰਦੇ, ਦਾਤਾ ਇਹ ਜੀਵਨ ਦੀ ਪਦਵੀ ਮੁਰਾਤਬਾ ਇਹ ਹੋਵੇ, ਜੀਵਨ ਦੀ ਪਦਵੀ ਇਹ ਪ੍ਰਾਪਤ ਹੋਵੇ ਕਿ ਜੀਵਨ ਵਿੱਚ ਹਰ ਦਰਸ਼ਨ, ਹਰੀ ਦਾ ਦੀਦਾਰ ਹੋ ਜਾਵੇ, ਤੇਰਾ ਦਰਸ਼ਨ ਹੋ ਜਾਵੇ, ਤੇ ਫਿਰ ਜਨਮਾਂ ਜਨਮਾਂਤਰਾਂ ਦੇ ਪਾਪ ਨਾਸ ਹੋ ਜਾਣ। ਮਹਾਰਾਜ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁੱਖ ਜਾਏ, ਉਹ ਦੁੱਖ ਚਲਾ ਜਾਏ ਸਾਡਾ ਵੀ। ਮਹਾਰਾਜ ਤੂੰ ਐਡਾ ਸਮਰੱਥ ਹੈ, ਤੂੰ ਸਮਰੱਥ ਵੱਡਾ ਮਹਾਰਾਜ, ਸਾਰਿਆਂ ਤੋਂ ਵੱਡਾ ਹੈ, ਤੇ ਸਾਡੇ ਤੇ ਕਿਰਪਾ ਕਰ, ਸਾਨੂੰ ਬਖਸ਼, ਗਲੇ ਦੇ ਨਾਲ ਲਾ ਤੇ ਸਾਨੂੰ ਸਵੱਛ ਮਾਰਗ ਦਰਸਾ, ਅਸੀਂ ਉਹਦੇ ਤੇ ਚੱਲ ਕੇ ਤੇਰੇ ਚਰਨਾਂ ਨਾਲ ਸਾਡੀ ਬਣ ਆਵੇ, ਸਾਡਾ ਸੰਸਾਰ ਤੇ ਆਇਆ ਸਫਲਾ ਹੋ ਸਕੇ। ਉਹ ਸਰਬ ਸ਼ਕਤੀਮਾਨ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਨਿਰਗੁਣ ਸਰੂਪ ਸਰਗੁਣ ਭੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ, ਐਸੇ ਦੀਨ ਦਿਆਲ ਸਤਿਗੁਰੂ ਦੇ ਹਜ਼ੂਰ ਜੋਦੜੀ ਕਰਦਿਆਂ ਹੋਇਆਂ ਨਿਤਾਣੇ ਨਿਮਾਣੇ ਅਲਪਗਦੈ ਹੋ ਕੇ ਗੁਰੂ ਹਜ਼ੂਰ ਜੋਦੜੀ ਕਰਿਆ ਕਰੀਏ, ਬਾਣੀ ਪੜ੍ਹਿਆ ਕਰੀਏ, ਨਾਮ ਜਪਿਆ ਕਰੀਏ, ਤਾਂ ਹੀ ਗੁਰੂ ਨੇ ਆ ਸਾਡੀ ਬਾਂਹ ਫੜਨੀ ਹੈ, ਸਾਡੇ ਪਾਪਾਂ ਦਾ ਨਾਸ਼ ਹੋਣਾ ਹੈ ਤੇ ਸਾਨੂੰ ਗੁਰੂ ਨੇ ਗਲ ਨਾਲ ਲਾਉਣਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਗਰੀਬ ਨਵਾਜ ਸਾਡੇ ਸਭਨਾਂ ਤੇ ਮਿਹਰ ਕਰਨ, ਸਾਨੂੰ ਇਹ ਮਾਜਰਾ ਸਮਝ ਆਵੇ, ਸਾਡੀ ਜ਼ਿੰਦਗੀ ਵਿੱਚ ਬਦਲਾਅ ਆਵੇ, ਉੱਨਤੀ ਆਵੇ, ਗੁਰੂ ਨਾਲ ਜੁੜ ਜਾਈਏ ਜੀ। ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।